ਐਮਰਜੈਂਸੀਆਂ ਤਾਂ ਆਪਾਂ ਕਈ ਸੁਣੀਆਂ, Housing Emergency ਦਾ ਮਤਲਬ ਕੀ ਬਣ ਗਿਆ ਜੀ?
ਹਰੇਕ ਬੰਦੇ ਤੋਂ ਘਰ ਅਫੋਰਡ ਨਹੀਂ ਹੋ ਰਿਹਾ। ਸੋ ਇਹੀ ਰੀਜ਼ਨ ਹੈ ਕਿ ਐਮਰਜੈਂਸੀ ਹੁਣ ਕਰਨੀ ਪੈਣੀ ਹੈ।
ਘਰ ਬਣਾਉਣ ਵਾਸਤੇ ਜਦੋਂ ਬਿਲਡਿੰਗ ਕਰਦੇ, ਉਹ ਮਟੀਰੀਅਲ ਤੇ ਜ਼ਿਆਦਾ ਪੈਸੇ ਲੱਗਦੇ ਸੀ। ਕਲੋਜ਼ਿੰਗ ਦੇ ਵਿੱਚ ਕੀ ਹੁੰਦਾ ਵੀ ਸਰਕਾਰੀ ਖਰਚੇ ਦੇਣੇ ਹੁੰਦੇ ਆ ਜਾਂ ਕੋਈ ਬਿੱਲ, ਕੀ ਹੁੰਦਾ ਕਲੋਜ਼ਿੰਗ ਦੇ ਵਿੱਚ? ਘੁੰਮਣ ਸਾਹਿਬ, ਇਹ Housing Emergency ਕਰਨੀ ਕਿਉਂ ਆ? ਕਾਰਨ ਕੀ ਹੈਗਾ ਵੀ ਕੀ ਲੋੜ ਪੈ ਗਈ?
ਮੇਨ ਕਾਰਨ ਤੇ ਇਹੀ ਹੈ ਕਿ ਵੀ ਇਸ ਵੇਲੇ ਕੰਮ ਕਹਿ ਲਓ ਕਿ ਨੱਕ ਪਾਣੀ ਨੱਕ ਤੋਂ ਉੱਪਰ ਹੋ ਗਿਆ ਹੈ।
ਸੋ ਜੇ ਇੰਟਰਸਟ ਰੇਟ ਵੀ ਇਹਨਾਂ ਨੇ ਚਾਰ ਕੁ ਲੈ ਆਂਦਾ, ਤਿੰਨ ਕੁ ਲੈ ਆਂਦਾ, ਕਿੰਨੇ ਕੁ ਲੋਕ ਬਚ ਜਾਣਗੇ? ਟਰੰਪ ਸਾਹਿਬ ਨੇ ਨੈਸ਼ਨਲ Housing Emergency ਡਿਕਲੇਅਰ ਕਰ ਦੇਣੀ ਹੈ। ਇਸ ਨਾਲ ਕੀ ਹੋਊਗਾ ਭਾਈ? ਇਸ ਐਮਰਜੈਂਸੀ ਨਾਲ ਲੋਕਾਂ ਨੂੰ ਫਾਇਦਾ ਹੋ ਜਾਊਗਾ? ਇਹ ਐਮਰਜੈਂਸੀ ਦੇ ਨਾਲ ਲੋਕ, ਆਮ ਲੋਕ ਘਰ ਖਰੀਦ ਸਕਣਗੇ? ਇਹ ਐਮਰਜੈਂਸੀ ਦਾ ਮੁੱਦਾ ਕੀ ਹੈ ਜੀ? ਐਮਰਜੈਂਸੀ ਤਾਂ ਆਪਾਂ ਕਈ ਸੁਣੀਆਂ, Housing Emergency ਦਾ ਮਤਲਬ ਕੀ ਬਣ ਗਿਆ ਜੀ?
ਜੀ, ਐਮਰਜੈਂਸੀ ਵਾਕਈ ਬਣ ਗਈ ਹੈ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਪਏ ਨੇ। ਸੋ ਕੰਮ ਇਸ ਵੇਲੇ ਇਹ ਆ ਕਿ ਵੀ ਹਰੇਕ ਬੰਦੇ ਤੋਂ ਘਰ ਅਫੋਰਡ ਨਹੀਂ ਹੋ ਰਿਹਾ। ਸੋ ਇਹੀ ਰੀਜ਼ਨ ਹੈ ਕਿ ਐਮਰਜੈਂਸੀ ਹੁਣ ਕਰਨੀ ਪੈਣੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਕਈ ਚੀਜ਼ਾਂ ਐਡ ਕਰਨੀਆਂ ਕਿ ਹਰੇਕ ਬੰਦਾ ਘਰ ਅਫੋਰਡ ਕਰ ਸਕਦਾ। ਸੋ ਅਮਰੀਕਾ ਨੂੰ ਇਸ ਵਕਤ ਲਾ ਲਓ ਕਿ ਵੀ ਦਸ ਮਿਲੀਅਨ ਘਰ ਦੀ ਲੋੜ ਹੈਗੀ ਆ, ਤੇ ਪਹਿਲਾਂ ਸੀਗਾ ਕਿ ਵੀ ਹੋਮ ਬਾਇੰਗ ਜਿਹੜੀ ਸੀਗੀ, ਅਠਾਈ ਸਾਲ ਦਾ ਬੰਦਾ ਉਹ average first time home buy ਕਰ ਲੈਂਦਾ ਹੁੰਦਾ ਸੀ। ਹੁਣ ਰਾਈਟ now ਚਾਲੀ ਸਾਲ ਦੀ ਏਜ ਹੋ ਗਈ ਹੈ ਕਿ ਵੀ ਚਾਲੀ ਈਅਰ ਐਵਰੇਜ ਹੋ ਗਈ ਹੈ ਕਿ ਵੀ ਬੰਦਾ ਫਸਟ ਟਾਈਮ ਹੋਮ ਓਨਰ ਬਣ ਸਕਦਾ।
ਜੀ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਕਰਨਾ ਆ, ਜਿੱਦਾਂ ਗੱਲ ਚੱਲਦੀ ਪਈ ਆ, ਸੋ ਫਸਟ ਚੀਜ਼ ਇਹਨਾਂ ਨੇ ਇਹ ਕਰਨੀ ਹੈ ਕਿ ਵੀ ਬਿਲਡਿੰਗ ਤੇ ਜ਼ੋਨਿੰਗ ਕੋਡ ਜਿਹੜੇ ਹੋਣੇ ਨੇ, ਠੀਕ ਹੈ, ਉਹਨੂੰ ਥੋੜ੍ਹਾ ਹੋਰ ਸੌਖਾ ਕਰਨਾ ਕਿ ਵੀ ਘਰ ਜਿਹੜਾ ਬਣਾਉਣਾ, ਬਿਲਡਿੰਗ ਕੋਡ ਆ ਕਿ ਵੀ ਉਹਨੂੰ ਹੋਰ ਈਜ਼ੀ ਕਰ ਲਈਏ ਕਿ ਵੀ ਇੰਨਾ ਜ਼ਿਆਦਾ ਸਟ੍ਰਿਕਟਨੈਸ ਨਾ ਹੋਵੇ। ਫਿਰ ਜ਼ੋਨਿੰਗ ਕੋਡ ਆ ਹੋ ਗਿਆ ਕਿ ਵੀ ਕਮਰਸ਼ੀਅਲ ਜ਼ੋਨ ਆ ਜਾਂਦੇ ਨੇ, ਇੰਡਸਟਰੀ ਜ਼ੋਨ ਆ ਜਾਂਦੇ ਨੇ, ਤੇ ਹੋਰ ਹਾਰਡਸ਼ਿਪ ਆ ਜਾਂਦੀ ਹੈ ਕਿ ਵੀ ਘਰ ਬਣਾਉਣ 'ਚ ਬਿਲਡਰਾਂ ਨੂੰ ਪ੍ਰੋਬਲਮ ਆਉਂਦੀ, ਉਹ ਸਿੰਪਲੀਫਾਈ ਕਰ ਦੇਣਾ। ਫਿਰ ਤੁਹਾਡੀ ਕਲੋਜ਼ਿੰਗ ਕੋਸਟ ਆ, ਉਹ ਕਹਿੰਦੇ ਕਿ ਵੀ ਹੋਰ ਰਿਡਿਊਸ ਹੋ ਜਾਵੇ।
ਨਹੀਂ, ਪਹਿਲਾਂ ਆਪਾਂ ਪਿਛਲੇ ਪਾਸੇ ਥੋੜ੍ਹਾ ਚੱਲਦੇ ਹਾਂ, ਕਲੋਜ਼ਿੰਗ ਕੋਸਟ ਬਾਅਦ ਚ ਆਉਂਦੇ ਹਾਂ। ਵੀ ਘਰ ਬਣਾਉਣ ਵਾਸਤੇ ਜਦੋਂ ਬਿਲਡਿੰਗ ਕਰਦੇ, ਉਹ ਮਟੀਰੀਅਲ ਤੇ ਜ਼ਿਆਦਾ ਪੈਸੇ ਲੱਗਦੇ ਸੀ ਜਾਂ ਮਤਲਬ ਕੀ ਚੱਕਰ ਸੀ ਉਹਨਾਂ ਦਾ, ਕਿਵੇਂ ਈਜ਼ੀ ਕਰ ਦੇਣਾ ਉਹਨਾਂ ਨੇ?
ਸੋ ਮਟੀਰੀਅਲ ਦਾ ਉਹ ਵੀ ਮੈਂ ਤੁਹਾਨੂੰ ਦੱਸੂਗਾ ਕਿ ਵੀ ਉਹਦੇ 'ਤੇ ਕੀ ਕਰਨਾ। ਜਿਹੜਾ ਜ਼ੋਨਿੰਗ ਕੋਡ ਹੁੰਦਾ, ਫਰਜ਼ ਕਰੋ ਜਿੱਦਾਂ ਆਪਾਂ ਹੁਣ ਰੈਜ਼ੀਡੈਂਸ਼ੀਅਲ ਕੋਡ ਵਿੱਚ ਆਪਾਂ ਹਰੇਕ ਬੰਦੇ ਦਾ ਘਰ ਹੁੰਦਾ ਨਾ, ਉਹ ਹੁਣ ਇੱਕ ਹੁੰਦਾ ਇੰਡਸਟਰੀਅਲ ਕੋਡ ਹੁੰਦਾ, ਇੱਕ ਕਮਰਸ਼ੀਅਲ ਜ਼ੋਨ ਹੁੰਦਾ।
ਠੀਕ ਹੈ।
ਉਹ ਜ਼ੋਨਿੰਗ ਥੋੜ੍ਹੀ ਈਜ਼ੀ ਕਰ ਦੇਣੀ ਕਿ ਬੰਦਾ ਜਿਹੜਾ ਵੀ ਬਿਲਡਰ ਉਹਨੂੰ ਹੋਰ ਈਜ਼ੀ ਐਕਸੈਸ ਮਿਲ ਜਾਵੇ ਘਰ ਬਣਾਉਣ ਨੂੰ।
ਠੀਕ ਹੈ, ਜਿਹੜੇ ਵੱਡੀਆਂ ਕੰਪਨੀਆਂ ਬਣਾਉਂਦੀਆਂ, ਜਿਹੜੀਆਂ ਉਹ ਜਿਹੜੇ ਬਿਲਡਰ ਬਿਲਡ ਕਰਦੇ ਆ, ਉਹਨਾਂ ਵਾਸਤੇ ਜਿਹੜਾ ਘਰ ਬਣਾਉਣ ਵਾਸਤੇ ਜਗ੍ਹਾ ਖਾਲੀ ਪਈ ਆ, ਜਿਵੇਂ ਟਰੇਸੀ ਲਾ ਲਓ ਜਾਂ ਕਿਤੇ ਵੀ ਲਾ ਲਓ, ਆਪਾਂ ਕਹਿ ਦਿੰਦੇ ਖੇਤ ਜੇ ਕਾਫੀ ਖਾਲੀ ਪਏ ਆ ਯਾਰ, ਇੱਥੇ ਵੀ ਘਰ ਘੁਰ ਬਣ ਜਾਣਗੇ।
ਥਾਂ ਮਿਲ ਲੈਂਡ
ਉਹ ਜਦੋਂ ਘਰ ਬਣਾਉਣਾ ਹੁੰਦਾ ਤਾਂ ਪ੍ਰੋਸੈਸ ਪ੍ਰੋਸੂਸ ਕਾਫੀ ਪੇ ਕਰਨਾ ਪੈਂਦਾ ਹੋਣਾ, ਕਾਫੀ ਲੌਂਗ ਚੱਲ ਪੈਂਦਾ ਹੋਣਾ, ਉਹ ਈਜ਼ੀ ਕਰਤਾ।
ਈਜ਼ੀ ਕਰ ਦੇਣਾ।
ਹਾਂ, ਦੂਜਾ ਪੁਆਇੰਟ ਕੀ ਸੀਗਾ?
ਦੂਜਾ ਇਹ ਕਿ ਘਰ ਦੀ ਜਦੋਂ ਆਪਾਂ ਘਰ ਲੈ ਲੈਂਦੇ ਹਾਂ, ਹਨਾ, ਉਸ ਤੋਂ ਬਾਅਦ closing cost, at the end of closing cost ਪੈਂਦੀ ਘਰ ਦੀ, ਉਹਦੇ ਵਿੱਚ ਵੀ ਉਹਨਾਂ ਨੇ ਰਿਆਇਤ ਕਰ ਦੇਣੀ ਕਿ ਵੀ
ਕਲੋਜ਼ਿੰਗ ਦੇ ਵਿੱਚ ਕੀ ਹੁੰਦਾ ਵੀ ਸਰਕਾਰੀ ਖਰਚੇ ਦੇਣੇ ਹੁੰਦੇ ਆ ਜਾਂ ਕੋਈ ਬਿੱਲ, ਕੀ ਹੁੰਦਾ ਕਲੋਜ਼ਿੰਗ ਦੇ ਵਿੱਚ?
ਕਲੋਜ਼ਿੰਗ ਕੋਸਟ 'ਚ ਹੁੰਦਾ ਐਸਕਰੋ ਫੀਸ ਹੁੰਦੀ ਆ, ਟਾਈਟਲ ਫੀਸ ਹੁੰਦੀ ਆ, ਫਿਰ ਤੁਹਾਡੇ ਲੈਂਡਰ ਫੀਸ ਹੁੰਦੀ ਆ, ਹਨਾ, ਤੇ ਪ੍ਰੋਰੇਟਡ ਟੈਕਸ ਹੁੰਦੇ ਨੇ, ਕਈ ਕੁਝ ਐਡ ਔਨ ਕਰਦੇ ਕਰਦੇ ਐਂਡ 'ਚ ਡਾਊਨ ਹਾਂ ਡਾਊਨ ਪੇਮੈਂਟ ਤੋਂ ਇਲਾਵਾ ਹੋਰ ਕੁਛ।
ਕਾਫੀ ਬਣ ਜਾਂਦਾ ਕਾਗਜ਼ ਪੱਤਰੀ ਵਾਲਾ ਕੰਮ ਜਿਹੜਾ ਇਹ 'ਚ ਪੈਸੇ ਲੱਗਦੇ ਆ, ਉਹ ਕਿੰਨੀ ਕੁ ਕੋਸਟ ਹੁੰਦੀ ਸੀਗੀ ਪਹਿਲਾਂ?
ਹਾਂਜੀ, ਔਨ ਐਨ ਐਵਰੇਜ ਲਾਈਕ ਦੋ ਤੋਂ ਲੈ ਕੇ ਤਿੰਨ ਪਰਸੈਂਟ ਵੱਧ ਤੋਂ ਵੱਧ ਬਣ ਜਾਂਦਾ ਹੁੰਦਾ ਘਰ ਦੀ ਜਿਹੜੀ ਹੋਮ ਵੈਲਿਊ। ਦੋ ਪਰਸੈਂਟ ਤੁਸੀਂ ਮੰਨ ਕੇ ਚੱਲੋ ਇੰਨੀ ਕੁ।
ਪੱਚੀ ਤੀਹ ਹਜ਼ਾਰ ਬਣ ਜਾਊਗਾ।
ਨਹੀਂ, ਆ ਡਿਪੈਂਡ ਕਰਦਾ ਕਿ ਕਿੰਨੇ ਕੁ ਦਾ ਵੈਲਿਊ ਦਾ ਘਰ।
ਘਰ ਕਿੰਨੇ ਕੁ ਦਾ ਹੈਗਾ?
ਹਾਂਜੀ। ਫਿਰ ਤੁਹਾਡੇ ਫੈਡਰਲ ਲੈਂਡ ਹੋ ਗਿਆ, ਫੈਡਰਲ ਲੈਂਡ ਤੁਹਾਨੂੰ ਪਤਾ ਹੀ ਹੈ ਯੂ ਐਸ ਬਹੁਤ।
ਠੀਕ ਆ, ਠੀਕ ਆ। ਫਿਰ ਇਹ ਇਹਨੂੰ ਸੌਖਾ ਕਰ ਦੇਣਗੇ।
ਹਾਂਜੀ, ਸੋ ਫੈਡਰਲ ਲੈਂਡ ਹੋ ਗਿਆ, ਫੈਡਰਲ ਲੈਂਡ ਦੇ ਵਿੱਚ ਤੁਹਾਨੂੰ ਪਤਾ ਫੈਡਰਲ ਕਿੰਨੀ ਲੈਂਡ ਪਈ ਹੈ America ਦੇ ਵਿੱਚ, ਹੈ ਨਾ। ਸੋ ਉੱਥੇ ਵੀ ਤੁਸੀਂ ਘਰ ਬਣਾਉਣ 'ਚ ਇਹਨਾਂ ਨੂੰ ਸੌਖਾ ਕਰ ਲੈਣਾ ਕਿ ਵੀ ਇਸ ਥਾਂ 'ਤੇ ਤੁਸੀਂ ਘਰ ਬਣਾ ਲਓ, ਜੇ ਕਿਤੇ ਹੋਰ ਨਹੀਂ ਬਿਲਡਰ ਨੂੰ ਥਾਂ ਮਿਲਦੀ। ਫਿਰ ਤੁਸੀਂ ਲਾ ਲਓ ਇਹ ਜਿਹੜੀ ਗੱਲ ਹੈਗੀ ਆ ਆਪਣੀ ਇਮੀਗ੍ਰੇਸ਼ਨ, ਹੈ ਨਾ, ਇਮੀਗ੍ਰੇਸ਼ਨ ਵੀ ਬਹੁਤ ਤਕੜਾ ਕੌਜ਼ ਹੈ ਕਿ ਵੀ ਜਿਹਦੇ ਕਰਕੇ ਘਰਾਂ ਦੀ ਵੈਲਿਊ ਜ਼ਿਆਦਾ ਉੱਪਰ ਹੁੰਦੀ ਹੈ, ਕਿਉਂਕਿ ਜਿੰਨੀ ਇਮੀਗ੍ਰੇਸ਼ਨ ਹੈ, ਜਿੰਨਾ ਪਬਲਿਕ ਪੋਪੂਲੇਸ਼ਨ ਵਧੂਗੀ, ਉਨੀ ਘਰਾਂ ਦੀ ਪ੍ਰਾਈਸ ਉੱਪਰ ਜਾਊਗੀ। ਸੋ ਇਸੀ ਕਰਕੇ ਆ ਕਿ ਵੀ ਇੰਨੇ ਦੋ ਮਿਲੀਅਨ ਆਪਾਂ ਨੂੰ ਪਤਾ ਹੀ ਹੈ ਕਿ ਬੰਦਾ ਇੰਨਾ ਨਿਕਲ ਗਿਆ, ਹੈ ਨਾ। ਇਹ ਰਿਵਰਸ ਮਾਈਗ੍ਰੇਸ਼ਨ ਹੋਈ ਆ ਅਤੇ ਉਹਦੇ ਨਾਲ ਜਿਹੜੀ ਪ੍ਰੋਪਰਟੀ ਦੀ ਵੈਲਿਊ ਆ ਹੁਣ ਥੋੜ੍ਹੀ ਨੋਰਮਲਾਈਜ਼ ਹੋਣੀ ਸ਼ੁਰੂ ਹੋਈ।
ਘੁੰਮਣ ਸਾਹਿਬ, ਇਹ Housing Emergency ਕਰਨੀ ਕਿਉਂ ਆ? ਕਾਰਨ ਕੀ ਹੈਗਾ ਵੀ ਕੀ ਲੋੜ ਪੈ ਗਈ ਹੁਣ?
ਅਤੇ ਐਮਰਜੈਂਸੀ ਦਾ ਮੇਨ ਕਾਰਨ ਤਾਂ ਇਹੀ ਹੈ ਕਿ ਵੀ ਇਸ ਵੇਲੇ ਕੰਮ ਕਹਿ ਲਓ ਕਿ ਨੱਕ ਪਾਣੀ ਨੱਕ ਤੋਂ ਉੱਪਰ ਹੋ ਗਿਆ ਆ। ਇੱਕ ਤਾਂ ਇਹ ਆ, ਦੂਜਾ ਬਹੁਤ ਹੌਟ ਟੋਪਿਕ ਆ ਅਮੈਰੀਕਨ ਸਿਟੀਜ਼ਨ ਦੇ ਵਿੱਚ ਕਿ ਵੀ ਜਿਨ੍ਹਾਂ ਨੇ ਵੋਟ ਪਾਉਣੀ ਆ ਅਤੇ ਨੇ ਆਪਣੇ ਆਹ ਸਾਲ ਆਉਣਾ ਮਿਡ ਟਰਮ ਇਲੈਕਸ਼ਨ ਆਉਣਾ ਆ। ਸੋ ਉਹਦੇ ਕਰਕੇ ਇਹ ਚੀਜ਼ ਹੈਗੀ ਕਿ ਮਿਡ ਟਰਮ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਨੈਸ਼ਨਲ ਐਮਰਜੈਂਸੀ Housing Emergency ਲਾ ਕੇ ਆਪਾਂ ਲੋਕਾਂ ਦੇ ਵਿੱਚ ਆਪਣਾ ਪ੍ਰਭਾਵ ਕਰੀਏ। ਸੋ ਰੀਅਲ ਅਸਟੇਟ ਦੇ ਵਿੱਚ ਆਪਣਾ ਜਿੱਦਾਂ ਪ੍ਰੈਜ਼ੀਡੈਂਟ ਸਾਹਿਬ ਹੈਗੇ ਨੇ ਟਰੰਪ, ਉਹ ਵੀ ਪੁਰਾਣਾ ਐਕਸਪੀਰੀਅੰਸ ਹੈਗਾ ਉਹਨਾਂ ਦਾ। ਸੋ ਹੋਪ ਹੋਪ ਹੈਗੀ ਆ ਕਿ ਵੀ ਬੈਟਰ ਹੋਊਗਾ, ਪਰ ਔਨ the other side ਜਦ ਆਪਣੇ ਡੈਮੋਕਰੇਟ ਕਹਿ ਰਹੇ ਨੇ ਕਿ ਵੀ ਇਹ ਜਸਟ ਆ ਪੋਲੀਟੀਕਲ ਗੇਨ ਦੇ ਲਈ ਕਰ ਰਹੇ ਨੇ, ਸੋ ਨਿਕਲਣਾ ਕੁਛ ਨਹੀਂ ਗਾ, ਪਰ ਇਹ ਤਾਂ ਜਦੋਂ ਹੁਣ ਹੋਊਗਾ ਉਦੋਂ ਪਤਾ ਲੱਗੂਗਾ।
ਫੇਰ ਹੀ ਪਤਾ ਲੱਗੂਗਾ। ਜਿਹੜੇ ਬਾਹਰੋਂ ਆਏ ਸੀ ਇਮੀਗ੍ਰੇਸ਼ਨ, ਜਦੋਂ ਲੋਕ ਜ਼ਿਆਦਾ ਵਧਣਗੇ, ਹਰ ਕੋਈ ਆਖੂਗਾ ਵੀ ਮੈਂ ਘਰ ਲੈਣਾ, ਮੈਂ ਘਰ ਲੈਣਾ, ਅਤੇ ਘਰ ਲੈਣ ਦੇ ਚੱਕਰ ਦੇ ਵਿੱਚ ਪ੍ਰਾਈਸ ਵੱਧ ਗਏ। ਪਰ ਇੱਥੇ ਗੱਲ ਇਹ ਵੀ ਤਾਂ ਹੈ ਨਾ, ਜੇਕਰ ਉਹ ਆਏ ਆਏ ਆ, ਘਰ ਮੰਗਦੇ ਆ, ਤਾਂ ਕਿੰਨੇ ਲੋਕਾਂ ਨੂੰ ਜੋਬ ਵੀ ਤਾਂ ਮਿਲਦੀ ਆ। ਘਰ ਬਣਾਉਣ ਵਾਲੇ ਮਿਸਤਰੀ ਨੂੰ ਵੀ ਜੋਬ ਮਿਲਦੀ ਆ, ਨਕਸ਼ੇ ਬਣਾਉਣ ਵਾਲੇ ਨੂੰ ਜੋਬ ਵੀ ਮਿਲਦੀ ਆ, ਅਤੇ ਉੱਥੇ ਫਿਰ ਜੇ ਕੰਮ ਵਧਿਆ ਹੈਗਾ ਤਾਂ ਇੰਪਲੋਇਮੈਂਟ ਵੀ ਹੋਈ ਹੈ। ਪਰ ਇੰਪਲੋਇਮੈਂਟ ਫਿਰ ਆਪਾਂ ਇੱਥੇ ਇਹ ਕਹਿ ਸਕਦੇ ਹਾਂ ਵੀ ਜਿਹੜੇ ਬਿਲਡਰ ਹੈਗੇ ਆ ਜਾਂ ਜਿਹੜੇ ਘਰਾਂ ਬਣਾਉਣ ਵਾਲੇ ਆ, ਉਹਨਾਂ ਦੀ ਘਟ ਸਕਦੀ ਹੈ।
ਨਹੀਂ, ਇੰਪਲੋਇਮੈਂਟ ਤੇ ਆਪਣੇ ਬਰਾੜ ਸਾਹਿਬ ਜਿਹੜੀ ਹੈਗੀ ਇੰਪਲੋਇਮੈਂਟ ਤੇ ਹਾਲੀ ਵੀ ਸ- ਸਹੀ ਚੱਲਦੀ ਪਈ ਹੈ, ਹੈ ਨਾ। ਜਦੋਂ ਉਦੋਂ ਬੰਦਾ ਆਉਂਦਾ, ਤੁਹਾਨੂੰ ਪਤਾ ਦੋ ਮਿਲੀਅਨ ਜਿਹੜੇ ਵੀ ਬੰਦੇ ਆ, ਇੰਨਾ ਸਟੇਟਸ ਉਹਨਾਂ ਦਾ ਆਪਾਂ ਨੂੰ ਪਤਾ ਕਿ ਬਈ ਔਨ ਔਨ ਪੇਪਰ ਕੀ ਹੁੰਦਾ, ਹੈ ਨਾ। ਸੋ ਉਹਦੇ ਨਾਲ ਨਹੀਂ, ਜਦੋਂ ਜਿੱਦਾਂ ਫਰਜ਼ ਕਰੋ ਜਿੰਨਾ ਪੋਪੂਲੇਸ਼ਨ ਆਊਗੀ, ਹੈ ਨਾ, ਹੁਣ ਉਹਨਾਂ ਨੇ ਰਹਿਣ ਲਈ ਵੀ ਥਾਂ ਚਾਹੀਦੀ ਆ। ਹੁਣ ਉਸ ਹਿਸਾਬ ਨਾਲ ਤੁਸੀਂ ਵੇਖਿਆ ਹੋਣਾ ਰੈਂਟਲ ਜਿਹੜੇ ਹੈਗੇ ਨੇ, ਕਿੰਨੇ ਲੋਕਾਂ ਨੇ ਘਰ।
ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਕਈ ਵਾਰੀ ਕੋਈ ਚੀਜ਼ ਹੁੰਦੀ, ਉਹਨੂੰ ਨਜਾਇਜ਼ ਹੀ ਵਧਾ ਦਿੱਤਾ ਜਾਂਦਾ।
ਹਾਂਜੀ।
ਇਹ ਵੀ ਹੋ ਸਕਦਾ ਵੀ ਨਜਾਇਜ਼ ਵਧਾਤਾ ਹੋਵੇ। ਲੋਕ ਹੁਣ ਜਿੱਥੇ ਬੰਦੇ ਨੇ ਦੋ ਜਣੇ ਨੇ ਜਾ ਕੇ ਆਖਣਾ ਵੀ ਮੈਨੂੰ ਘਰ ਦੇ ਦਿਓ ਰੈਂਟ 'ਤੇ, ਅਤੇ ਉਹ ਦੋ ਜਣੇ ਤੋਂ ਡਿਸਾਈਡ ਕਰਨਾ ਬੰਦੇ ਨੇ ਵੀ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ। ਕਿੱਥੇ ਦਸ ਬੰਦੇ ਆ ਗਏ, ਫਿਰ ਆਖੂਗਾ ਅਗਲਾ ਯਾਰ ਦਸ ਬੰਦੇ ਆ ਗਏ ਅਤੇ ਮੈਂ ਕੀਮਤ ਵਧਾ ਦਿੰਦਾ ਹੈਗਾ, ਫਿਰ ਨਜਾਇਜ਼ ਵੱਧ ਵੀ ਜਾਂਦੀ ਹੈ। ਦੂਜੇ ਪੁਆਇੰਟ ਤੋਂ ਦੇਖਿਆ ਜਾਵੇ, ਦੂਜੇ ਪੱਖ ਤੋਂ ਦੇਖਿਆ ਜਾਵੇ ਤਾਂ ਜੇਕਰ ਇੱਥੋਂ ਦੇ ਜਿਹੜੇ ਸਿਟੀਜ਼ਨ ਆ ਜਾਂ ਇੱਥੋਂ ਦੇ ਗ੍ਰੀਨ ਕਾਰਡ ਹੋਲਡਰ ਆ ਜਾਂ ਜਿਹੜੇ ਇੱਥੋਂ ਦੇ ਪੱਕੇ ਵਸਨੀਕ ਆ, ਫਿਰ ਉਹਨਾਂ ਨੂੰ ਉਹ ਘਰ ਮਹਿੰਗੇ ਰੈਂਟ 'ਤੇ ਵੀ ਮਿਲਦੇ ਹੋਣੇ ਆ, ਮਹਿੰਗੇ ਖਰੀਦਣ 'ਚ ਵਿੱਚ ਵੀ ਦਿੱਕਤ ਆਉਂਦੀ ਹੋਣੀ ਆ। ਅਤੇ ਇਹ ਇਮੀਗ੍ਰੇਸ਼ਨ ਦਾ ਜਦੋਂ ਬਾਹਰ ਚਲੇ ਗਏ ਦੋ ਮਿਲੀਅਨ ਲੋਕ, ਤਾਂ ਫਿਰ ਉਹ ਕਿਤੇ ਕੰਪੀਟੀਸ਼ਨ 'ਚੋਂ ਬਾਹਰ ਹੀ ਹੋ ਗਏ। ਈਵਨ ਕਿ ਇਹ ਵੀ ਦੇਖਣ 'ਚ ਮਿਲਿਆ ਵੀ ਜਿਨ੍ਹਾਂ ਕੋਲ ਘਰ ਵੀ ਹੈਗੇ, ਉਹਨਾਂ ਨੇ ਵੀ ਲਾ ਤੇ ਲਿਸਟਾਂ 'ਤੇ ਵੀ ਹਾਂ ਭਾਈ ਅਸੀਂ ਜਾਂਦੇ ਹਾਂ। ਐਮਰਜੈਂਸੀ ਦੇ ਵਿੱਚ ਤਿੰਨ ਪੁਆਇੰਟ ਤਾਂ ਹੋ ਗਏ ਜੀ ਆਪਣੇ, ਕਲੋਜ਼ਿੰਗ ਵੀ ਹੋ ਗਿਆ, ਪਹਿਲਾ ਵੀ ਹੋ ਗਿਆ ਅਤੇ ਦੂਜਾ ਆਪਣਾ ਇਮੀਗ੍ਰੇਸ਼ਨ ਵਾਲਾ ਹੋ ਗਿਆ, ਤੀਜਾ, ਚੌਥਾ ਕੋਈ ਕਾਰਨ ਹੈਗਾ?
ਇਹਦੇ 'ਚ ਜੀ ਹੋਰ ਇਹ ਕਰ ਸਕਦੇ, ਜਿੱਦਾਂ ਆਪਾਂ ਡਿਸਕਸ ਕੀਤਾ ਫਿਫਟੀ ਈਅਰ ਮੋਰਗੇਜ ਹੋ ਗਈ ਹੈ ਨਾ, ਉਹ ਚੀਜ਼ ਵੀ ਇਹ ਲਿਆ ਸਕਦੇ ਨੇ ਵਿੱਚ। ਫਿਫਟੀ ਈਅਰ ਮੋਰਗੇਜ ਹੈਗੀ ਆ, ਕ੍ਰਿਪਟੋ ਬੈਕ ਮੋਰ।
ਥੋੜ੍ਹਾ ਬਹੁਤ ਉਹਦੇ ਨਾਲ ਪੈਸੇ ਘੱਟ ਜਾਣਗੇ।
ਹਾਂਜੀ, ਸੋ ਆਹ ਛੇ ਸੱਤ ਇਹਨਾਂ ਨੇ ਮੇਜਰ ਪੁਆਇੰਟ ਚੱਲਦੇ ਪਏ ਨੇ, ਡਿਸਕਸ਼ਨ ਦੇ ਵਿੱਚ ਹੈਗੇ ਨੇ। ਸੋ ਜਦੋਂ ਫਾਈਨਲ ਆਊਗਾ ਉਦੋਂ ਪਤਾ ਲੱਗੂ।
ਸਭ ਤੋਂ ਤਕੜਾ ਜਿਹੜਾ ਪੁਆਇੰਟ ਹੈਗਾ ਜੀ, ਉਹ ਹੈਗਾ ਇੰਟਰਸਟ ਵਾਲਾ। ਜਦੋਂ ਇੰਟਰਸਟ ਵਾਲਾ ਘੱਟ ਗਿਆ ਤਾਂ ਲੋਕ ਲਾਈਨਾਂ 'ਚ ਲੱਗ ਜਾਣਗੇ, ਜੋ ਮੇਰਾ ਤਜਰਬਾ ਕਹਿੰਦਾ ਜਾਂ ਤੁਹਾਡਾ ਜੋ ਮੈਂ ਤੁਸੀਂ ਤੁਹਾਨੂੰ ਜ਼ਿਆਦਾ ਪਤਾ ਹੋਣਾ। ਸੋ ਜੇ ਇੰਟਰਸਟ ਰੇਟ ਵੀ ਇਹਨਾਂ ਨੇ ਚਾਰ ਕੁ ਲੈ ਆਂਦਾ, ਤਿੰਨ ਕੁ ਲੈ ਆਂਦਾ, ਕਿੰਨੇ ਕੁ ਲੋਕ ਵੱਧ ਜਾਣਗੇ?
ਬੜਾ ਚਾਰ ਤਿੰਨ ਬਹੁਤ ਘੱਟ ਪੋਸੀਬਲ ਹੈਗਾ, ਜੇ ਬਹੁਤ ਤਗੜੀ ਸਮਝ ਲਓ ਰਿਸੈਸ਼ਨ ਆਈ, ਉਦੋਂ ਹੀ ਇਹਨਾਂ ਨੇ ਚਾਰ ਜਾਂ ਤਿੰਨ 'ਤੇ ਲੈ ਕੇ ਆਉਣਾ ਹੈ।
ਇੰਪੋਸੀਬਲ ਆ
ਉਸ ਤੋਂ ਇਲਾਵਾ ਕੋਈ ਹੋਰ ਰੀਜ਼ਨ ਨਹੀਂਗਾ। ਸੋ ਸਾਢੇ ਪੰਜ ਤੁਸੀਂ ਮੰਨ ਕੇ ਚੱਲੋ, ਸਾਢੇ ਪੰਜ ਤੱਕ ਆ ਸਕਦਾ, ਉਹ ਵੀ ਆਉਣ ਨੂੰ ਸਾਲ ਲੱਗ ਜਾਣਾ, ਇਹ ਮੇਰਾ ਐਸਟੀਮੇਟ ਕਹਿ ਰਿਹਾ ਆ। ਪਰ ਸਾਢੇ ਤਿੰਨ ਜਾਂ ਤੁਸੀਂ ਮੰਨ ਕੇ ਚੱਲੋ ਚਾਰ, ਚਾਰ ਨਹੀਂ ਪੋਸੀਬਲ ਹੈਗਾ। ਜਦੋਂ ਵੀ ਲੈਟਸ ਸੇ ਕੋਈ ਇੰਟਰਸਟ ਰੇਟ ਜੇ ਪੁਆਇੰਟ ਟੂ ਫਾਈਵ ਵੀ ਜਦੋਂ ਘਟਦਾ ਆ, ਤਾਂ ਮਾਰਕੀਟ ਦੇ ਵਿੱਚ ਇੱਕਦਮ ਹੀ ਬਾਇਰ ਬਹੁਤ ਛੇਤੀ ਫਲੱਡ ਇਨ ਹੁੰਦਾ ਹੈ।
ਜੀ। ਬਿਲਕੁਲ ਜੀ। ਸੋ ਫਿਰ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਣਾ, ਐਮਰਜੈਂਸੀ ਚਲੋ ਹਾਊਸਿੰਗ ਲੱਗੀ ਵੀ ਹੈਗੀ ਹੈ ਅਤੇ ਲੋਕਾਂ ਨੂੰ ਅਕਸਰ ਘਰ ਲੈਣ ਵਾਲੇ ਤਾਂ ਬਥੇਰੇ ਬੈਠੇ ਆ ਜੀ। ਗੱਲ ਤਾਂ ਇਹ ਵੀ ਪੈਸਾ ਧੇਲਾ ਜਦੋਂ ਆਊਗਾ ਲੋਕਾਂ ਕੋਲ ਫਿਰ ਹੀ ਲੈਣਗੇ, ਜੇ ਰੇਟ ਰੂਟ ਘੱਟ ਗਏ ਤਾਂ ਹੋ ਸਕਦਾ ਵੱਧ ਜੇ। ਪਰ ਫਿਲਹਾਲ ਦੀ ਜੋ ਘੜੀ ਆ, ਅੱਜ ਦਾ ਸਟੇਟਸ ਕੀ ਹੈਗਾ? ਅੱਜ ਜਨਵਰੀ ਦੋ ਹਜ਼ਾਰ ਛੱਬੀ ਹੋ ਗਈ ਜੀ, ਕੋਈ ਫਰਕ ਪਿਆ? ਜਿਨ੍ਹਾਂ ਨੇ ਲਿਸਟ 'ਤੇ ਲਾਏ ਸੀ, ਜਿਨ੍ਹਾਂ ਦੇ ਦੋ ਦੋ ਮਹੀਨੇ ਜਾਂਦੇ ਸੀ ਘਰ ਦੇ ਲਿਸਟ 'ਤੇ ਲਾਏ, ਤਿੰਨ ਮਹੀਨੇ ਹੋ ਗਏ ਕਿ ਡੇਢ ਮਹੀਨਾ ਹੋ ਗਿਆ ਉਹਨਾਂ ਦਾ ਆਉਣਾ?
ਵਧੀ ਜਾ ਰਿਹਾ ਜੀ, ਵਧੀ ਜਾ ਰਿਹਾ ਟਾਈਮ।
ਵਧੀ ਜਾ ਰਹੇ,
ਉਹ ਆਪਾਂ ਲਾਸਟ ਟਾਈਮ ਵੀ ਇਹੀ ਗੱਲ ਕਰਦੇ ਪਏ ਸੀ ਕਿ ਵੀ ਮਾਰਕੀਟ ਸਲੋ ਆ ਇਸ ਵੇਲੇ, ਅਤੇ ਇਸ ਸਾਲ ਵੀ ਇੰਨੀ ਨਹੀਂ ਪਿਕ ਹੋਣੀ, ਮਾਰਕੀਟ ਸਲੋ ਹੀ ਰਹੂਗੀ।
ਸਲੋ ਹੀ ਰਹਿਣੀ ਹੈ ਫਿਰ, ਮਤਲਬ ਬਾਇਰ ਨੂੰ ਫਾਇਦਾ
ਹਾਂ, ਬਾਇਰ ਨੂੰ ਬਿਲਕੁਲ ਫਾਇਦਾ, ਸ਼ਾਪ ਅਰਾਊਂਡ ਕਰ ਸਕਦਾ, ਬਹੁਤ ਇਨਸੈਂਟਿਵ ਮਿਲਦੇ ਪਏ ਨੇ। ਤੁਸੀਂ ਇਸ ਸਮੇਂ ਜੇ ਕਿਸੇ ਨੇ ਘਰ ਵੀ ਲੈਣਾ ਆ, ਸੋ ਉਹ ਟਰਾਈ ਕਰ ਸਕਦਾ ਕਿ ਸੈਲਰ ਤੋਂ ਹੀ ਆਪਣੀ ਕਲੋਜ਼ਿੰਗ ਕੋਸਟ, ਹਾਂ, ਨੈਗੋਸ਼ੀਏਟ ਕਰ ਲਵੇ।
ਭਰਵਾ ਦੇ।
ਸੋ ਇਹ ਇਹ ਜਿੱਦਾਂ ਹੁਣ ਪਾਵਰ ਜ਼ਿਆਦਾਤਰ ਬਾਇਰ ਦੇ ਹੱਥ।
ਬਾਕੀ ਜ਼ਿਆਦਾ ਇਨਫੋਰਮੇਸ਼ਨ ਲੈਣੀ ਹੈ ਜਾਂ ਜ਼ਿਆਦਾ ਵਧੀਆ ਘਰ ਲੈਣਾ, ਸਾਰਾ ਕੁਛ ਲੈਣਾ, ਤਾਂ ਸਨੀ ਘੁੰਮਣ ਜੀ ਨੂੰ ਜ਼ਰੂਰ ਕੰਟੈਕਟ ਕਰ ਲਿਓ। ਨੰਬਰ ਆ ਰਿਹਾ, ਇੱਕ ਵਾਰੀ ਨੰਬਰ ਵੀ ਬੋਲ ਦਿਓ ਜੀ ਅਤੇ ਆਪਣਾ ਆਫਿਸ ਵੀ ਜ਼ਰੂਰ ਬੋਲ ਦਿਓ, ਕਿਉਂਕਿ ਆਪਣੇ ਲੋਕਾਂ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ, ਕਿਉਂਕਿ ਬਾਰ-ਬਾਰ ਤੁਹਾਡਾ ਸਨੀ ਘੁੰਮਣ ਜੀ ਆਉਂਦਾ ਰਹਿੰਦਾ ਨੰਬਰ ਦਾ, ਪਰ ਇੱਕ ਵਾਰੀ ਫੇਰ ਬੋਲ ਦਿਓ
ਜੀ। Two zero nine four eight six seven seven two seven. ਸਾਡੇ ਆਫਿਸ ਹਮੇ ਆਪਣੇ ਬੇ ਏਰੀਏ ਹੈਗੇ ਨੇ, ਇੱਥੇ ਟ੍ਰੇਸੀ ਵੀ ਆਫਿਸ ਹੈਗਾ ਅਤੇ ਇੱਥੇ ਸੀਰੀਜ਼ 'ਚ ਵੀ ਆਪਣਾ ਆਫਿਸ ਹੈ।
ਜੀ।